لال ਬਾਪੂ ਜੀ ਕੀ ਹਾਲ ਨੇ ਜੀ ਠੀਕ ਹੋ ਜੀ ਕੀ ਨਾਮ ਹੈ ਜੀ ਤੁਹਾਡਾ ਹਾਂ ਜੀ ਹੋਰ ਵਿਅੰਤ ਵਿਅੰਤ ਸਿੰਘ ਜੀ ਠੀਕ ਹੈ ਆ ਸੰਗਲ ਕਾ ਤੋਂ ਲਾਤਾ ਜੀ ਤੁਸੀਂ ਕੋਈ ਨੁਕਸਾਨ ਕਰੀ ਗਏ ਹਨਾ ਜੀ ਗੇਟ ਤੋੜ ਤੇ ਤੁਹਨੇ ਜੀ ਪਰੇਸ਼ਾਨ ਕਰਦੇ ਹੋ ਬਾਪੂ ਜੀ ਕਿੰਨੀ ਉਮਰ ਆ ਤੁਹਾਡੀ ਜੀ ਮੈਂ ਜੱਦੀ ਧਾਣ ਘਟ ਪਾ ਲੈ ਠੀਕ ਹੈ ਕਿੰਨੀ ਉਮਰ ਹੋਣੀ ਤੁਹਾਡੀ ਜੀ 52 ਸਾਲ ਮਾਰਦੇ ਨੇ ਹਾਂ ਜੀ ਹਾਂ ਮਾਰਦੇ ਨੇ ਮਾਰਦੇ ਘਾਣੂ ਨੇ ਅੱਛਾ ਜੀ ਮਾਰੇ ਜਿਹਨੇ ਮੇਰੇ ਬਾਦਾਂ ਮਾਰਿਆ ਅੱਛਾ ਜੀ ਹਾਂ ਜੀ 70 ਤੋਂ ਜ਼ਿਆਦਾ ਹੋ ਗਈ ਹੁੰਦਾ ਠੀਕ ਹੈ ਬਾਪੂ ਜੀ ਛੋਟਾ ਪੱਤਰ ਕਰ ਬਈ ਅੱਛਾ ਕੀ ਤੁਹਾਡਾ ਕੀ ਬੇਟੇ ਕਿੰਨੇ ਨੇ ਬੱਚੇ ਕਿੰਨੇ ਨੇ ਜੀ ਕੋਈ ਨਹੀਂ ਹੈ ਮੈਨੂੰ ਬੱਚਾ ਨਹੀਂ ਹੈ ਅੱਛਾ ਠੀਕ ਤੁਹਾਡੇ ਕੀ ਲੱਗੇ ਜੀ ਹੈਂ ਮੇਰਾ ਭਰਾ ਤੁਹਾਡਾ ਹੀ ਠੀਕ ਹੈ ਠੀਕ ਹੈ ਇਹਨਾਂ ਦਾ ਵਿਆਹ ਹੋਇਆ ਹੈ اچھا ਆਹ ਕਾਹ ਤੋਂ ਲਾਤਾ ਸੱਤਾ ਕਹਿੰਦਾ ਹੈ ਜਾਈ ਰੋਣਾ ਨਹੀਂ ਹਾਂਜੀ ਸੱਤਾ ਕਹਿੰਦਾ ਹੈ ਸਾਡਾ ਮੁੰਡਾ ਜੀ ਅੱਛਾ ਜੀ ਉਹਨੂੰ ਕੈਨ ਨਾ ਹੁੰਦੇ ਅੱਛਾ ਉਹਦਾ ਨਾਮ ਲੈਂਦੇ ਨੇ ਜੀ ਮੇਰੇ ਕੋਲ ਕਦੇ ਮੇਰਾ ਕਿਸੇ ਦਾ ਵੀ ਲੈਣ ਲੱਗ ਜਾਂਦਾ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ ਲਿਓ ਜੱਬੀ ਲਿਓ ਜੀ ਔਰ ਸੰਗਤ ਜੀ ਅਸੀਂ ਇਸ ਟਾਈਮ ਰਹਿਮਲ ਮਾਜਰੀ ਦੇ ਵਿੱਚ ਆਂ ਜੀ ਇਹ ਬਾਪੂ ਜੀ ਨਾ ਪਰੇਸ਼ਾਨ ਹੋ ਗਏ ਸੀ ਜੀ ਕਾਫੀ ਜ਼ਿਆਦਾ ਘਰ ਦਾ ਨੁਕਸਾਨ ਇੱਕ ਜਿਹੜੀ ਥੋੜੀ ਤੇ ਸਿਆਣੀ ਲੈ ਕੇ ਉਹਦੇ ਨਾਲ ਗੇਟ ਤੋੜ ਰਹੇ ਸੀਗੇ ਜੀ ਹੋਰ ਬਹੁਤ ਨੁਕਸਾਨ ਜਿਵੇਂ ਇੱਟਾਂ ਮਾਰਨੀ ਇੱਕ ਦੂਜੇ ਦੇ ਐਦਾਂ ਨੁਕਸਾਨ ਕਰ ਰਹੇ ਸੀਗੇ ਜੀ ਔਰ ਰੈਮਣ ਮਾਜਰੀ ਪਹਾਤਸੋਂ ਸ਼ਹਿਰ ਦੇ ਬਿਲਕੁਲ ਨਾਲ ਆ ਜੀ ਪਟਿਆਲੇ ਜ਼ਿਲ੍ਹੇ ਦਾ ਹੀ ਪਿੰਡ ਹੈ ਜੀ ਔਰ ਪਰਿਵਾਰ ਵੀ ਚਲੋ ਡਰ ਜਾਂਦਾ ਐਦਾਂ ਦੀਆਂ ਚੀਜ਼ਾਂ ਦੇਖ ਕੇ ਆਪਣਾ ਤਾਂ ਹੁਣ ਹਰ ਰੋਜ਼ ਦਾ ਜਿਹੜਾ ਵਾਅ ਵਾਸਤਾ ਜੀ ਐਦਾਂ ਦੇ ਵੀਰਾਂ ਨਾਲ ਜਿਹੜੇ ਐਦਾਂ ਵੀਰ ਪਰੇਸ਼ਾਨ ਹੋ ਜਾਂਦੇ ਨੇ ਔਰ ਦੇਖੋ ਤੁਸੀਂ ਮੈਨੂੰ ਦੇ ਦੋ ਲਓ ਮੈਂ ਅੱਛਾ ਖੋਲ ਦੋਈ ਔਰ ਸੰਗਲ ਜਿਹੜਾ ਇਹਨਾਂ ਦੇ ਲਾਉਣਾ ਪੈਗਾ ਤੁਸੀਂ ਦੇਖੋ ਸੰਗਲ ਜੀ ਕਿੱਥੇ ਲਿਆ ਕੇ ਵੀਰ ਨੇ ਕਿਉਂਕਿ ਆਹ ਹਾਲਾਤ ਜਿਹੜੇ ਬਣਦੇ ਜਾ ਰਹੇ ਨੇ ਜੀ ਕਿਉਂਕਿ ਜਿਹੜਾ ਦਿਮਾਗ ਆ ਨਾ ਜਦੋਂ ਕੰਟਰੋਲ ਤੋਂ ਬਾਹਰ ਬੰਦੇ ਦਾ ਹੋ ਜਾਂਦਾ ਤਾਂ ਫਿਰ ਇਨਸਾਨ ਨੂੰ ਪਤਾ ਨਹੀਂ ਲੱਗਦਾ ਕਿਹਨੂੰ ਮਾਰਨਾ ਕਿਹਨੂੰ ਪਿਆਰ ਕਰਨਾ ਕਿਹਦੇ ਨਾਲ ਜੀ ਕੇ ਕੇ ਬੋਲਣਾ ਆਉਂਦਾ ਵੀ ਨਹੀਂ ਹੋਰ ਜੀ ਪਹਿਲਾਂ ਇੱਕ ਠੀਕ ਹੋ? ਹਾਂ ਠੀਕ ਹੋ ਠੀਕ ਹੋ ਜੋ ਖੜੇ ਹੋ ਜੋ ਆਜੋ ਇੱਧਰ ਆਜੋ ਤੁਸੀਂ ਕੀ ਨਾਮ ਦੱਸਿਆ ਤੁਹਾਡਾ ਬਯੰਤ ਸਿੰਘ ਬਯੰਤ ਸਿੰਘ ਬੇਅੰਤ ਤੁਹਾਡਾ ਕੋਈ ਅੰਤ ਤੇ ਕੋਈ ਨਹੀਂ ਦੇਖ ਲਓ ਕਿੰਨਾ ਸੋਹਣਾ ਨਵਾਂ ਤੁਹਾਡਾ ਮੈਂ ਕਹਣਾ ਹੁੰਦਾ ਜਪਾ ਜੀ ਕਿੱਥੇ ਜੀ ਫਤੇਗੜ ਗਣ ਅੱਛਾ ਫਤੇਗੜ ਸਾਹਿਬ ਆ ਠੀਕ ਹੈ ਠੀਕ ਹੈ ਠੀਕ ਹੈ ਜੀ ਤੁਸੀਂ ਕੀ ਕੰਮ ਕਰਦੇ ਤੇ ਵੇਚੀਏ ਕਰਦੇ ਜੀ ਮਿਸਤਰੀ ਦਾ ਜੀ ਖੇਤੀ ਜੀ ਖੇਤੀ ਖੇਤੀ ਠੀਕ ਹੈ ਨਾਲ ਵੀਰ ਉਹ ਨਹੀਂ ਖੜੇ ਨਹੀਂ ਸਾਡੇ ਸਤਿਕਾਰਯੋਗ ਸਾਰੇ ਭਰਾ ਨਗਰ ਦੇ ਵਿੱਚੋਂ ਵੀਰ ਉਹ ਨਹੀਂ ਤੇ ਪੱਤਰਕਾਰੀ ਦੇ ਨਾਲ ਸੰਬੰਧਿਤ ਨੇ ਦੋਨੇ ਭਰਾ ਸਾਡੇ ਵਧੀਆ ਜਿਹੜਾ ਜਿਹੜਾ ਚੰਗੀਆਂ ਖਬਰਾਂ ਸਮਾਜ ਤੱਕ ਪਹੁੰਚਾਉਂਦੇ ਨੇ ਜੀ ਰਹਿਮਨ ਮੱਜਰੀ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਆ ਸੰਗਤ ਜੀ ਪਾਸੋਂ ਸ਼ਹਿਰ ਦੇ ਵਿੱਚ ਆ ਵੀਰ ਉਹਨਾਂ ਨੂੰ ਪੁੱਛਦੇ ਆ ਵੀਰੇ ਕੀ ਪ੍ਰੋਬਲਮ ਜੀ ਇਹ ਜਿਹੜੀ ਕੀ ਦਿੱਕਤ ਆ ਜੀ ਇਹ ਜਨਾ ਮੈਨੂੰ ਜਦੋਂ ਵੀਡੀਓ ਭੇਜੀ ਇਹਨਾਂ ਨੇ ਹਾਂਜੀ ਉਰੋਂ ਪਰਿਵਾਰ ਨੇ ਉਹਨਾ ਥੋੜੀ ਦੇ ਨਾਲ ਜਿਹੜਾ ਕੁਝ ਗੇਟ ਨੂੰ ਤੋੜ ਰਹੇ ਸੀ ਹਾਂਜੀ ਗੇਟਾਂ ਨੂੰ ਤੋੜ ਰਹੇ ਸੀ ਨਾ ਥੋੜੀ ਸ਼ੈਣੀ ਗੱਡ ਕੇ ਗੇਟ ਦੇ ਵਿੱਚ ਚੰਗੇ ਭਲੇ ਪਰ ਥੋੜੀ ਨਾ ਤੋੜ ਰਹੇ ਸੀ ਹਾਂਜੀ ਹਾਂ ਇਹ ਅਸਲ ਚ ਨਾ ਜੀ ਸੌਂਦੇ ਨਹੀਂ ਇਹ ਇੱਕਨੇ ਪ੍ਰੇਸ਼ਾਨ ਉਹ ਵਿਚਾਰਾ ਛੋਟਾ ਭਰਾ ਹੈ ਉਹ ਮਸ਼ੀਨ ਤੇ ਚਲਾ ਜਾਂਦਾ ਹੈ ਅੱਛਾ ਜੀ ਉਹਦੇ ਬੱਚੇ ਨੇ ਸਮਾਤੇ ਇਹ ਫਿਰ ਤੰਗ ਪ੍ਰੇਸ਼ਾਨ ਕਰਦਾ ਜੀ ਆਰ ਕੇ ਫਿਰ ਇਹਨਾਂ ਨੇ ਵਿਚਾਰਾ ਨੇ ਜਦੋਂ ਇੱਟਾਂ ਰੋੜੇ ਮਾਰਦਾ ਦੇਖੋ ਗੇਟਕੂਟ ਵੀ ਹਨਨਦਾਦੀ ਜੀ ਤੀਵੀਆਂ ਜਿਵੇਂ ਇੱਧਰੋਂ ਜਾਂਦੀਆਂ ਨੇ ਜੀ ਅਜੇ ਉਹਨਾਂ ਨੂੰ ਵੀ ਛੇੜ ਮਾਰ ਲਾ ਕੇ ਜੀ ਇੱਟ ਮਾਰਦਾ ਜੀ ਕਦੇ ਕੁਤ ਕਰ ਕਈ ਵਾਰ ਭਲੇਖੇ ਜੋ ਛੇੜ ਲੰਦਾ ਸੀ ਜੀ ਉਹਨਾਂ ਨੂੰ ਵੀ ਗੰਤਵਲ ਠੀਕ ਹੈ ਜੀ ਬੀਰਤ ਸਿੰਘ ਕਰਦੇ ਹੋ ਇਦਾਂ ਆਜੋ ਉਰੇ ਆਜੋ ਜੀ ਇਦਾਂ ਇੱਟਾਂ ਕਾਤੋਂ ਮਾਰਦੇ ਹੋ ਜੀ ਤੁਸੀਂ ਇੱਟ ਤਾਂ ਨਹੀਂ ਮਾਰਦੇ ਇੱਟ ਤਾਂ ਨਹੀਂ ਮਾਰਦੇ ਬਹਿਜੋ ਆਜੂਰੇ ਬਹਿਜੋ ਤੁਸੀਂ ਬਹਿਜੋ ਕੋਈ ਨਾ ਕੋਈ ਨਹੀਂ ਤੁਸੀਂ अच्छा जी इट्ट नहीं मार देना जी ਝੂਠ ਬੋਲਦੇ ਨੇ ਬੀਤ ਸਿੰਘ ਇਟ ਨਹੀਂ ਮਾਰਦਾ ਜੀ। ਛਿੱਟਾ ਨੂੰ ਮਾਰੇ ਹਾਂ ਉਹ ਵੀ ਜਾਂਦੇ ਨੇ ਜਦੋਂ ਜਦੋਂ ਹਾਂਜੀ ਬਿਲਕੁਲ ਠੀਕ ਆ ਤੁਹਾਡੀ ਗੱਲ ਜੀ। ਅੱਛਾ ਇਹ ਪਹਿਲਾਂ ਵੀ ਇਹ ਪ੍ਰੋਬਲਮ ਵੀਰੇ ਆਜੋ। ਇਹ ਪਹਿਲਾਂ ਸੀਗੀ ਪ੍ਰੋਬਲਮ ਕਦੇ ਕੋਈ ਕਹੇ ਹੁਣੇ ਇਹ ਪ੍ਰੋਬਲਮ ਆ। ਪਹਿਲਾਂ 23 ਸਾਲ ਹੋ ਗਏ ਜਦੋਂ ਗਦੀ ਜਾ ਜਿਹਨੂੰ ਰਾੜਾ ਸਾਹਿਬ ਜਿੱਤਿਆ ਹੈ ਜਿੱਤਿਆ ਰਾੜਾ ਸਾਹਿਬ ਕਿੱਥੇ ਜੀ ਵੀਰੇ ਗੁਰਦੁਆਰਾ ਸਾਹਿਬ ਚ ਜੀ। ਨਹੀਂ ਨਹੀਂ ਨਾ ਸੇਵਾ ਉਹ ਕੰਤਰ ਆ ਗਿਆ। ਅੱਛਾ ਅੱਛਾ 23 ਸਾਲ ਦੀ ਗੱਲ ਜੀ ਠੀਕ ਹੈ ਵੀਰੇ ਠੀਕ ਜਣੀ ਜਦੋਂ ਛੱਟ ਹੋ ਗਈ ਪੰਡਾ ਦੇ ਸਵੇਰ ਹੋਲੀ ਹੋਲੀ ਪੀਣੋ ਲੱਗਦਾ ਠੀਕ ਹੈ ਕਿੰਨੇ ਸਾਲ ਪੁਰਾਣੀ ਗੱਲ ਆ ਜੀ ਕਈ ਸਾਲ 10 15 ਸਾਲ 15 ਸਾਲ ਹੋ ਗਈ ਜੀ ਅੱਛਾ ਜੀ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆ ਜੀ ਸੁੱਖਾ ਸਾਖਾ ਵੀ ਪੀਂਦਾ ਵੀਰੇ ਕੋਈ ਪਹਿਲਾਂ ਪੀਂਦਾ ਸੀ ਜੀ ਕਰਦਾ ਜੀ ਠੀਕ ਹੈ ਜੀ ਕਿੰਨਾ ਕੁ ਜੀ ਹਣ ਵੀ ਹੁਣ ਵੀ ਪੀਂਦੇ ਨੇ ਉਹ ਤਾਂ ਬੀੜੀ ਦੇ ਪਰਕ ਪੀਂਦੇ ਮਾਰ ਇੱਕ ਦਿਨ ਤਾਂ ਮੈਂ ਟਰੈਕਟਰ ਤੇ ਬਣਾਈ ਮੇਰੇ ਨਾਲ ਵੀ ਕਰਨ ਲੱਗਾ ਤੇਨੂੰ ਪਤਾ ਨਹੀਂ ਫਲਾਣਾ ਤੱਕੀ ਵਾਲਾ ਅੱਛਾ ਉਹਦੇ ਚੱਕੀ ਕੇ ਖਲਪਾੜਾਂ ਜੀ ਇੱਥੋਂ ਉਹਨੂੰ ਕਹੀ ਜਾਂਦਾ ਤੈਨੂੰ ਐ ਕਰ ਦੂੰ ਬਾਹਰ ਠੀਕ ਹੈ ਜੀ ਠੀਕ ਹੈ ਜੀ ਓਕੇ ਠੀਕ ਹੈ ਜੀ ਤੇ ਜਿਹੜਾ ਤੁਸੀਂ ਦੱਸਿਆ ਜੀ ਹਾਂ ਸੁੱਖਾ ਇਹ ਹੁਣ ਵੀ ਪੀਂਦੇ ਨੇ ਇਹ ਕ ਪਹਿਲਾਂ ਪਿੰਨਾ ਪੀਂਨਾ ਤਾਂ ਬੀੜੀ ਜਾਂਦੀ ਅੱਛਾ ਇਹ ਤਾਂ ਜੀ ਹੁਣ ਬੰਨੇ ਕਰਕੇ ਉਹ ਰਹਿ ਰਿਹਾ ਹੈ ਇਹ ਸੜਦਾ ਕੋਈ ਚੀਜ਼ ਨਹੀਂ ਠੀਕ ਹੈ ਜੀ ਕਿਸੇ ਨੇ ਉਹ ਦੱਸਤੀਆਂ ਉਹ ਕੀ ਹੁੰਦਾ ਉਹ ਕੋ ਲਾਲ ਜੀ ਬੋਤਲੀ ਆ ਰਹੀ ਕਰ ਵੀ ਆਈ ਸਟ੍ਰਿੰਗ ਸਟ੍ਰਿੰਗ ਕਰੇਗਾ ਉਹ ਦੱਸਦਾ ਵੀ ਉਹ ਚੋਹ ਹੁੰਦਾ ਰੂਫਲ ਵਗੈਰਾ ਖਣੀ ਕੀ ਬਾ ਫਿਰ ਉਹ ਵੜਕائیں ਗਿਆ ਅੱਛਾ ਜੀ ਬੀ ਵੀ ਬੱਤਾਂ ਜਿਦਾਂ ਕਰਕੇ ਹੋਰਦਾ ਜਾਣ ਉਹਨੇ ਤਾਂ ਹੋਊਗਾ ਠੀਕ ਆ ਬੀਬੀ ਜੀ ਥੋੜਾ ਸੁੱਕੇ ਕਰਕੇ ਵੀ ਹਾਂਜੀ ਹਾਂਜੀ ਉਹ ਜੀ ਕਿਉਂਕਿ ਮਿਹਨਤੀ ਬਹੁਤਾ ਕੰਮ ਕਰਦਾ ਰਿਹਾ ਇਹ ਹੁਣ ਇਹੀ ਹੈ ਹਾਂ ਬਹੁਤ ਕੰਮ ਆਈ ਜੀ ਬਹੁਤ ਕੰਮ ਕਰਦਾ ਠੀਕ ਹੈ ਜੀ ਹਾਂ ਸੌਣ ਕਰਕੇ ਵੀ ਨਹੀਂ ਕਿਉਂਕਿ ਉਹ ਮੰਨਦਾ ਨਹੀਂ ਕਿਸੇ ਦੀ ਘਰ ਚ ਵੀ ਦਵਾਈ ਦਵਾ ਦਈਏ ਜਿਵੇਂ ਕੋਈ ਵੀ ਕਹਿੰਦਾ ਇਹ ਮੰਨਦਾ ਨਹੀਂ ਕਿਸੇ ਜੀ ਦਵਾਈ ਉਹਦੇ ਕਰਕੇ ਦਿੱਕਤ ਆ ਹੂੰ ਠੀਕ ਹੈ ਨਹੀਂ ਠੀਕ ਹੋ ਜਾਣਗੇ ਜੀ ਕੋਈ ਗੱਲ ਨਹੀਂ ਧੰਨਵਾਦ ਹੈ ਤੁਹਾਡਾ ਇਹ ਵਿਚਾਰੇ ਦਾ ਨਹੀਂ ਕੋਈ ਗੱਲ ਨਹੀਂ ਗੁਰੂ ਸਾਹਿਬ ਕਿਰਪਾ ਕਰੇ ਮਿਹਨਤੀ ਪਰਿਵਾਰ ਆ ਉਹ ਕੰਪੈਨ ਤੇ ਚਲੇ ਜਾਂਦੇ ਨੇ ਛੋਟਾ ਭਰਾ ਹੈ ਤੇ ਉਰੇ ਫਿਰ ਬੱਚੇ ਨੇ ਉਹ ਤੰਗ ਪਰੇਸ਼ਾਨ ਕਰਦਾ ਉਹਦੇ ਸਾਹਮਣੇ ਆਲਾ ਕੋਈ ਹੈ ਨਹੀਂ ਫਿਰ ਬਹੁਤ ਜਿਆਦਾ ਦਿੱਕਤ ਆਉਂਦੀ ਹੈ ਬਿਲਕੁਲ ਬਾਕੀ ਸੰਗਤ ਜੀ ਤੁਸੀਂ ਦੇਖ ਰਹੇ ਹੋ ਇਦਾਂ ਦੇ ਬਹੁਤ ਵੀਰ ਬਹੁਤ ਜਿਹੜੇ ਆਪਣੇ ਕੋਲ ਲਚਕਾਣੀ ਪਿੰਨ ਦੇ ਵਿੱਚ ਰਹਿ ਰਹੇ ਨੇ ਜੀ ਕੱਲ ਪਰਸ ਇੱਕ ਵੀਰ ਲੈ ਕੇ ਆਇਆ ਆਪਾਂ ਕ੍ਰਿਸ਼ਨ ਤੁਸੀਂ ਦੇਖਿਆ ਕਿਦਾਂ ਬਾਸਤੂ ਜਿਹੜਾ ਸ਼ਾਸਤਰ ਜੋ ਵੀ ਕੋਈ ਇਦਾਂ ਦੀਆਂ ਸ਼ਕਤੀਆਂ ਨੇ ਕੋਈ ਉਹਨਾਂ ਨੂੰ ਮੁੱਖ ਰੱਖਦੇ ਹੋਏ ਕਿੰਨਾ ਮੈਂਟਲੀ ਉਹ ਵੀਰ ਹੋ ਗਿਆ ਉਹਨੇ ਕਿਹਾ ਇੱਥੇ ਬਾਥਰੂਮ ਹੀ ਬਣਾਉਣਾ ਇੱਥੇ ਘਰ ਨਹੀਂ ਮਾਂ ਨੂੰ ਕੁੱਟਣਾ ਮਾਰਨਾ ਵੀ ਤੇ ਜੇ ਸੂਟ ਨਹੀਂ ਪਾਉਣਾ ਹੈਗਾ ਅੱਜ ਇਸ ਰੰਗ ਦੀ ਤੈਨੇ ਸਬਜ਼ੀ ਬਣਾਉਣੀ ਆ ਉਹ ਇਦਾਂ ਦਾ ਉਹ ਚ ਹਲਦੀ ਪਾ ਲਾਣੀ ਆ ਦਾ ਅੱਜ ਇਹ ਰੰਗ ਹੋਣਾ ਚਾਹੀਦਾ ਜਾਂ ਜਿਹੜੀ ਆਪਣੀ ਟੈਂਕੀ ਆ ਪਾਣੀ ਦੀ ਉਹ ਹੋਰ ਪਾਸੇ ਹੋਣੀ ਚਾਹੀਦੀ ਆ ਮਤਲਬ ਕਿੰਨਾ ਜਿਹੜਾ ਉਹ ਵੀਰ ਦਿਮਾਗ ਤੇ ਵਜਨ ਲੈ ਗਿਆ ਸੀ ਹੁਣ ਦੋਕ ਦਿਨ ਹੋਏ ਨੇ ਆਪਣੇ ਕੋਲੇ ਲਚਕਾਣੀ ਪਿੰਡ ਪਹਿਲਾਂ ਨਾਲੋਂ ਠੀਕ ਆ ਵੀਰ ਤੇ ਤੁਸੀਂ ਦੇਖਣਾ ਉਹਨਾਂ ਵਾਲੇ ਸਮੇਂ 'ਚ ਉਹ ਵੀ ਠੀਕ ਹੋਏ ਨੇ ਇਹ ਜਿਹੜੇ ਬਜ਼ੁਰਗਾਂ ਦੀ ਪ੍ਰੋਬਲਮ ਆ ਇਹ ਕਈ ਵਾਰੀ ਬੁਢਾਪੇ 'ਚ ਇਹ ਪ੍ਰੋਬਲਮ ਆ ਜਾਂਦੀ ਆ ਪਰ ਮਾਰਨ ਵਾਲੀ ਜਿਹੜੀ ਪ੍ਰੋਬਲਮ ਆ ਇਹ ਮੈਂਟਲੀ ਪ੍ਰੋਬਲਮ ਹੀ ਹੁੰਦੀ ਆ ਕਿਸੇ ਨੂੰ ਮਾਰਨਾ ਔਰ ਥੋੜੀ ਲੈ ਕੇ ਗੇੜ ਗੇ ਜਿੱਦਾਂ ਵੀਰ ਉਹਨਾਂ ਨੇ ਦੱਸਿਆ ਵੀ ਇੱਕ ਖਲਪਾੜ ਜੀ ਲੈ ਕੇ ਜਿਹੜਾ ਕੁਝ ਬੋਲਦਾ ਸੀ ਵੀਰ ਵੀ ਛੱਡੀ ਇਹਨਾਂ ਦੀ ਵਿਚਾਰਾਂ ਜਿਹੜੀ ਕੋਈ ਬਾਹਰ ਇਹ ਤਾਂ ਮਸ਼ੀਨ ਤੇ ਉਹ ਸਾਰੇ ਉਹ ਵੇਚ ਕੇ ਇੰਦਰ ਵੀ ਵੇਚ ਗਿਆ ਜੀ ਗੀਜਰ ਉੱਥੇ ਸਾਰਾ ਕੁਝ ਵੇਚ ਕੇ ਤੁਸੀਂ ਗੀਜਰ ਦਾ ਤਾਂ ਵੇਚਤਾ ਜੀ ਲੀਕ ਹੁੰਦਾ ਸੀ ਲੀਕ ਹੁੰਦਾ ਸੀ ਹਾਂ ਉੱਧਰ ਅੱਛਾ ਵੀਰੇ ਮਤਲਬ ਵੀਰੇ ਆਪਣੇ ਤੁਸੀਂ ਕੰਪੈਨ ਤੇ ਆਪਣੀ ਕੰਪੈਨ ਆ ਕਿਸੇ ਨੇ ਜਾਣੇ ਕਿਸੇ ਨਾ ਜਾਣੇ ਸਾਰਿਆਂ ਨੇ ਲੱਗਿਆ ਹੋਇਆ ਹੈ ਜੀ ਅੱਛਾ ਵੀਰੇ ਮਸ਼ੀਨਾਂ ਨਵੀਆਂ ਚੈੱਕ ਕਰਨ ਵਾਸਤੇ ਭੇਜੋ ਠੀਕ ਹੈ ਵੀਰੇ ਚਲੋ ਕੋਈ ਨਾ ਵੀਰੇ ਅਸੀਂ ਵਿਸ਼ਵਾਸ ਦਵਾਉਨੇ ਆ ਗੁਰੂ ਸਾਹਿਬ ਕਿਰਪਾ ਕਰਨਗੇ ਠੀਕ ਹੋਣਗੇ ਪ੍ਰੋਪਰ ਕੰਮ ਵੀ ਦੇਣਗੇ ਪਰਿਵਾਰ ਦੇ ਨਾਲ ਕੰਮ ਵੀ ਕਰਾਉਣਗੇ ਆ ਤੇ 100% ਠੀਕ ਹੋਣਗੇ ਇਹ ਹੋ ਹੀ ਨਹੀਂ ਸਕਦਾ ਨਾ ਠੀਕ ਹੋਣਾ ਜੀ ਇਹਨਾਂ ਨੇ ਕਹਿੰਦੇ ਵੀ ਕੰਮ ਦੇ ਸਕਤ ਨਾ ਕਰ ਬਦਦਾ ਬੈਕ ਕਰੋਤੇ ਜੀ ਹਾਂ ਜੀ ਕਦ ਕਹੇ ਇਹਨਾਂ ਨੇ ਜੀ ਇਹ ਵਿਚਾਰਾ ਦੂਰ ਗਿਆ ਪਹੁੰਚਾ ਜੀ ਇਤਹਾਨ ਹੁੰਦਾ ਠੀਕ ਹੈ ਆ ਵੋਟਾਂ ਆ ਰਹੀਆਂ ਨੇ ਅੱਗੇ ਸਰਪੰਚੀਆਂ ਪਿੰਡ 'ਚ ਵੀ ਜਾਂਦਾ ਵੀ ਮੈਨੂੰ ਵੋਟ ਪਾਏ ਸਰਪੰਚੀ ਲੜਨੀ ਆ ਉਦਾਂ ਫਿਰ ਜਾਂਦਾ ਜੀ ਜੀ ਤੁਸੀਂ ਜਾਣਦੇ ਹੋ ਪਿੰਡ 'ਚ ਸਰਪੰਚ ਬਣਨਾ ਤੁਹਨੇ ਇਹ ਹੈ ਦੀ ਯਾਤਰਾ ਬਣਾ ਦੀ ਸਰਪੰਚ ਜੀ ਆ ਵੀਰ ਹੋਣੀ ਚਲਾ ਦੇਣਗੇ ਨੈਟ ਦੇ ਉੱਪਰ ਤੁਹਾਡੀ ਵੀਡੀਓ ਸਰਪੰਚ ਬਣ ਜਾਓਗੇ ਇੱਕ ਗੁਰਦੁਆਰਾਵਾ ਬਾਬਾ ਜੀ ਨੇ ਜੀ ਚੌਣ ਜਾਪਤਾ ਲੱਗ ਉਹਨੇ ਲੋਸਮੈਂਟ ਕਰਨੀ ਆ ਮੈਂ ਕਿ ਆਪਣਾ ਅਸਲਾ ਜਮਾ ਕਰਾਓ ਉਹਦੇ ਨਾਲ ਲੜ ਪਿਆ ਉਹਨੂੰ ਕਹਿੰਦਾ ਤੂੰ ਮੈਂ ਨਹੀਂ ਕਰਾਉਂਦਾ ਅਸਲਾ ਕਹਿੰਦਾ ਤੂੰ ਹੈਗਾ ਜੀ ਅਸਲਾ ਕਰੇ ਅੱਛਾ ਮੈਂ ਨਹੀਂ ਕਰਾਉਂਦਾ ਮੇਰੇ ਵਾਲਾ ਨਹੀਂ ਕਹਿੰਦਾ ਆਉਂਗਾ ਕਹਿੰਦਾ ਤੂੰ 10 ਮਿੰਟਾਂ ਕਰੀ ਜਾਂਦਾ ਉਹ ਕਹਿੰਦਾ ਠੀਕ ਆ ਬਾਬਾ ਜੀ ਤੁਸੀਂ ਕਰਾਤਾ ਪਿਸਤੌਲ ਜਮਾ ਮੈਨੂੰ ਮਿਲ ਰਿਹਾ ਹੈ ਨਹੀਂ ਅੱਛਾ ਫਿਰ ਬਾਬੇ ਨੂੰ ਕਾ ਤੋ ਵਾਗ ਬਾਬੇ ਨੂੰ ਕਹਨੂੰ ਕਾ ਕਾ ਬਾਬੇ ਨੂੰ ਡਰਾਈ ਜਾਂਦੇ ਆ ਮਾਫਤ ਹੌਦਾ ਜਮਾ ਕਰਾਇ ਨਹੀਂ ਕਰਦਾ ਮੈਂ ਉਹ ਤਾਂ ਬਾਬੇ ਦਾ ਉਹ ਕਰਨ ਹੰਦ ਤੁਹਾਨੂੰ ਕਿਹਨੇ ਕਿਹਾ ਵੀ ਜਮਾ ਨਹੀਂ ਕਰਾ ਸਕਦਾ ਜੀ ਮੈਂ ਉਹ ਕਹਤੀ ਹੈ ਜੀ ਮੈਂ ਉਹ ਕਹਦਾ ਜਮਾ ਨਹੀਂ ਜਮਾ ਹੋਗਾ ਫਿਰ ਤਦ ਬਤੇ ਹੰਦ ਹਾਂ ਠੀਕ ਹੈ ਗੱਲ ਸਿਆਣੀ ਹੈ ਜੀ ਹਾਂ ਜਮਾ ਕਰਾਇ ਨਹੀਂ ਸਕਦੇ ਗੱਲ ਠੀਕ ਹੈ ਤੁਹਾਡੀ ਮੈਂ ਉਹ ਕਦਮ ਕਰਾਣੇ ਆਦਾ ਮੈਨੂੰ ਹਾਂਜੀ ਠੀਕ ਹੈ ਜੀ ਉਹ ਡਰ ਗਿਆ ਉਹ ਬਾਬਾ ਵੀ ਕਿਤੇ ਪੂਰੀ ਚੇਕ 47 ਦਿਨ ਨਹੀਂ ਫਿਰਦਾ ਔਰ ਸੰਘੇ ਜੀ ਅਸੀਂ ਪਟਿਆਲੇ ਤੋਂ ਭਾਜਸੋ ਰੋਡ ਦੇ ਉੱਪਰ ਇੱਕ ਆਸ਼ਰਮ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਨਾਲ ਚੱਲ ਰਿਹਾ ਜੀ ਜਿੱਥੇ ਇਸ ਟਾਈਮ ਵੀ 100 ਮੈਂਬਰ ਰਹਿ ਰਹੇ ਆ ਜੀ ਜਿਹੜੇ ਇਹ ਤਾਂ ਚਲੋ ਬਹੁਤ ਥੋੜੇ ਹਾਲਾਤ ਬਿਮਾਰ ਨੇ ਤਾਂ ਜਿਹੜੇ ਬਹੁਤ ਜ਼ਿਆਦਾ ਕ੍ਰਿਟੀਕਲ ਜਿਹੜੇ ਜਿਨ੍ਹਾਂ ਨੂੰ ਕਈ ਕੀ ਸਾਲਾਂ ਤੋਂ ਸੰਗੜਾਂ ਨਾਲੇ ਬੰਨਿਆ ਪਿਆ ਤੀ ਜਿਵੇਂ ਕਿ ਗਰਮੀਤ ਸਿੰਘ ਹੋ ਗਿਆ ਰੋਡੇ ਪਿੰਡ ਵਾਲਾ 20 ਸਾਲ ਜੀ ਨੇ ਸੰਗਲ ਦੇ ਨਾਲ ਮਤਲਬ ਇੱਕ ਸੰਗਲ ਦੇ ਨਾਲੇ ਆਪਣੀ ਜ਼ਿੰਦਗੀ ਕੱਢ ਤੀ ਐਦਾਂ ਹੀ ਸੋਫੀ ਪਿੰਡ ਤੋਂ ਬੱਚਾ ਜਦੋਂ ਦਾ ਜਨਮ ਹੋਇਆ ਜਦੋਂ ਦੀ ਮੜੀ ਸੁਰਤ ਸੰਭਲੀ ਤਮਾ ਦੀ ਮੌਤ ਹੋ ਗਈ ਤਾਂ ਫਿਰ ਘਰ ਦੇ ਨੂੰ ਬੰਨਣਾ ਪੈ ਗਿਆ ਇੰਨਾ ਅਪਸੈਟ ਸੀਗਾ ਜੀਓ ਇਦਾਂ ਦੇ ਵੀਰ ਉੱਥੇ ਆਸ਼ਰਮ ਦੇ ਵਿੱਚ ਰਹਿ ਰਹੇ ਨੇ ਔਰ ਸੰਗਤ ਦੀਆਂ ਦਵਾਮਾਂ ਔਰ ਸੰਗਤ ਦੀਆਂ ਅਰਦਾਸਾਂ ਸਦਕੇ ਅੱਜ ਉਹ ਘਰ ਇੱਕ ਇੱਕ ਇੱਟ ਲੱਗਦੀ ਜਾ ਰਹੀ ਆ ਜੀ ਹਰ ਰੋਜ਼ ਇੱਕ ਇੱਕ ਇੱਟ ਉੱਥੇ ਲੱਗਦੀ ਜਾ ਰਹੀ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਛੋਟਾ ਜਿਹਾ ਮੋਟਰ ਦਾ ਕੋਠਾ ਸੀਗਾ ਜੀ ਔਰ ਕੋਠੇ ਤੋਂ ਅੱਜ ਕਾਫੀ ਵੱਡਾ ਘਰ ਆ ਜਿਹੜਾ ਉਹ ਹਰ ਰੋਜ਼ ਬਣਦਾ ਜਾ ਰਿਹਾ ਸੰਗਤ ਦੀਆਂ ਦਵਾਮਾਂ ਔਰ ਸੰਗਤ ਦੇ ਦਸਬੰਧ ਦੇ ਨਾਲ ਜਿਹੜੇ ਭੈਣ ਭਰਾ ਤੁਸੀਂ ਜੁੜਿਓ ਤੁਸੀਂ ਚੀਜ਼ਾਂ ਦੇ ਰੂਪ ਵਿੱਚ ਸੰਸਥਾ ਦੀ ਜਰੂਰ ਮਦਦ ਕਰੋ ਚੀਜ਼ਾਂ ਮਤਲਬ ਰਾਸ਼ਨ ਦਵਾਈਆਂ ਕੱਪੜਾ ਬਿਲਡਿੰਗ ਮਟੀਰੀਅਲ ਹੋਰ ਬਹੁਤ ਤਰ੍ਹਾਂ ਦੇ ਬਿੱਲ ਜਿਹੜੇ ਸਾਡੇ ਖੜ ਜਾਂਦੇ ਨੇ ਚਾਹੇ ਉਹ ਦਵਾਈਆਂ ਦੇ ਹੋਣ ਚਾਹੇ ਉਹ ਲੋਹਾ ਸਰੀਏ ਦੇ ਹੋਣ ਸ਼ੈੱਡ ਦੇ ਹੋਣ ਜਾਂ ਇੱਟਾਂ ਦੇ ਹੋਣ ਕਿੰਨੀਆਂ ਅਸੀਂ ਚੀਜ਼ਾਂ ਹਰ ਮਹੀਨੇ ਲੋਡ ਪੈਂਦੀ ਹੈ ਸੰਸਥਾ ਨੂੰ ਚਾਹੇ ਉਹ ਦੁੱਧ ਦੇ ਬਿੱਲ ਹੋਣ ਉਹ ਸੰਗਤ ਜਰੂਰ ਚੀਜ਼ਾਂ ਦੇ ਰੂਪ ਵਿੱਚ ਮਦਦ ਕਰੇ ਆਪ ਜੀ ਪੱਕੇ ਵੀ ਮੈਂਬਰ ਸੰਸਥਾ ਦੇ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਬਣ ਕੇ ਸਿੱਧਾ ਯੋਗਦਾਨ ਜਿਹੜਾ ਪਾ ਸਕਦੇ ਹੁੰਦੇ ਤੇ ਬਾਕੀ ਬੀਰਤ ਸਿੰਘ ਜੀ ਨੂੰ ਅਸੀਂ ਲੈ ਕੇ ਚੱਲੇ ਆ ਨਚਕਾਣੀ ਪਿੰਡ ਉੱਥੇ ਇਹਨਾਂ ਦੇ ਚੰਗੀ ਸਾਮ ਸੰਭਾਲਣ ਦੀ ਦਵਾਈ ਜਿਹੜੀ ਚੱਲਦੀ ਹੋਈ ਨਹੀਂ ਜਦੋਂ ਠੀਕ ਹੋ ਗਿਆ ਆਪਣੇ ਪਰਿਵਾਰ ਚ ਆਉਣਗੇ ਆਪਣਾ ਪਰਿਵਾਰ ਦੇਖਣਗੇ ਜੀ ਠੀਕ ਹੈ ਜੀ ਫਿਰ ਵੀਰੇ ਠੀਕ ਹੈ ਜੀ ਠੀਕ ਹੈ ਜੀ ਧੰਨਵਾਦ ਜੀ ਠੀਕ ਹੈ ਵੀਰੇ ਤੁਹਾਡਾ ਕੀ ਨਾਮ ਆ ਵੀਰੇ ਲਾਲ ਸਿੰਘਾ ਲਾਲ ਸਿੰਘਾ ਠੀਕ ਹੈ ਤੁਹਾਡੇ ਪਿਤਾ ਜੀ ਦਾ ਗੁਰਮੀਤ ਸਿੰਘ ਗੁਰਮੀਤ ਸਿੰਘ ਵੀਰੇ ਆ ਆਜੋ ਫਿਰ ਚੱਲੀਏ ਜੀ ਆਪਾਂ ਤੁਹਾਨੂੰ ਘੁਮਾ ਕੇ ਲੈ ਕੇ ਆਵਾਂਗੇ ਇਹ ਲਚਕਾਣੀ ਪਿੰਡਾਂ ਚ ਚਲੋ ਜੀ ਹੁਣ ਉੱਥੇ ਲੰਘਦੇ ਹਾਂ ਲਚਕਾਣੀ ਵੱਲ ਹਾਂ ਆਜੋ ਆਹ ਤਿਲਚਕਾਣੀ ਦਾ ਆਪਣਾ ਪਿੰਡ ਤਾਂ ਹੀ ਆਜੋ ਚ ਬੈਠੋ ਜੀ ਬੀਰਤ ਸਿੰਘ ਜੀ ਚੜ ਜੋ ਨਿਆਲੇ ਤੁਸੀਂ ਵੀ ਚੜੋ ਨਾਲ ਬੈਜੋ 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 ਆਪਾਂ ਤਾਂ ਨੇੜੇ ਹੀ ਜਾਣਾ ਚਲੋ ਵਿੱਚੇ ਪਿੱਛੇ ਹੀ ਬੈਜੋ ਕੋਈ ਗੱਲ ਨਹੀਂ ਹਾਂ ਬੈਜੋ ਬੈਜੋ ਚੱਪਲੋਂ ਉੱਪਰੇ ਰੱਖ ਲਓ ਕੋਈ ਗੱਲ ਨਹੀਂ ਉੱਪਰੇ ਕਰ ਲਓ ਕੋਈ ਨਹੀਂ ਕੋਈ ਨਹੀਂ ਚੜੋ ਦੋ ਜਣੇ ਤਿੰਨ ਜਣੇ ਚੜੋ ਨਾਲ ਜੀ ਇਹਸੇ ਨੇ ਕੀ ਆ ਗਿਆ ਯਾਰ ਹੈਗੇ ਨੇ ਕੋਈ ਰੈਕਟਰ ਜਿਹੜਾ ਲਿਖਿਆ ਅੱਛਾ ਵੀਰੇ ਇਜਾਜ਼ਤ ਤਾਂ ਜੀ ਮੈਨੂੰ ਆ ਮੈਂ ਲੈ ਜਾਣਾ ਠੀਕ ਹੈ ਜੀ ਇੱਕ ਅਲਸਾ ਵਾਹਿਗੁਰੂ ਜੀ ਪਤੇ ਮਹਾਰਾਜ ਮੌਤਨ ਬਹਾਦਰ ਜੀ ਦਾ ਵੀਰੇ ਸ਼ੁਕਰਾਨਾ ਨੋਕਰੇ ਦੀ ਵਾਲੀ ਠੀਕ ਹੈ ਤੁਸੀਂ ਵੀ ਆਇਓ ਜੀ ਜਰੂਰ ਸੰਸਥਾ ਜਿਹੜੀ ਕਿੰਨਾ ਜੀ ਆਪਾਂ 11ਵੇਂ ਮਹੀਨੇ ਦੇ ਵਿੱਚ ਇੱਕ ਧਾਰਮਿਕ ਪ੍ਰੋਗਰਾਮ ਕਰਾਉਣਾ ਸੰਸਥਾ ਦੇ ਵਿੱਚ ਜੀ ਉਦੋਂ ਫਿਰ ਆਪ ਜੀ ਨੇ ਸਾਰੇ ਪਰਿਵਾਰ ਨੇ ਆਉਣਾ ਜੀ ਜਿਵੇਂ ਕਥਾ ਬਾਚ ਇੱਕ ਦੀਵਾਨ ਸਾਰਾ ਕੁਝ ਮੰਦਰ ਉੱਥੇ ਹੋਣਾ ਜੀ 11ਵੇਂ ਮਹੀਨੇ ਦੀ 21 ਤਰੀਕ ਜਾਂ 22 ਹੋਊਗੀ ਜੀ ਸਾਰਿਆਂ ਨੇ ਆਉਣਾ ਜੀ ਜ਼ਰੂਰ ਮੈਂ ਫਿਰ ਸਪੈਸ਼ਲਿਸਟ ਦਾ ਦੇ ਕੇ ਜਾਉਂ ਮਰੇ ਠੀਕ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਆ ਵੀਰੇ ਹਾਂਜੀ ਖਿੱਚ ਲਓ ਵੀਰੇ ਆਜੋ ਚਲੋ ਜੀ ਠੀਕ ਆ ਵੀਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੇ ਧੰਨਵਾਦ ਆਪ ਜੀ ਦਾ ਤੁਸੀਂ ਗਿਆਨ ਦਿੱਤਾ ਵੀਰੇ ਚਲੋ ਜੀ ਜਨਾ ਬਿਠਾ ਲਓ ਉਠਾ ਲਓ ਵਾਹਿਗੁਰੂ ਜੀ ਸੱਚਾ ਸ਼ਮੀ ਰੰਦਾ ਤੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੁਸੀਂ ਇਸ ਟਾਈਮ ਦੇਖਿਆ ਜੀ ਇਹ ਬਿਆਨਤ ਸਿੰਘ ਜੀ ਨੇ ਜੀ ਰੈਮਲ ਮਾਜਰੀ ਪਿੰਡ ਆ ਜੀ ਪਟਿਆਲੇ ਤੋਂ ਭਾਸੋਂ ਰੋਡ ਦੇ ਉੱਪਰ ਹੀ ਪਿੰਡ ਹੈ ਇਹਨਾਂ ਦਾ ਇਹ ਦਿਮਾਗੀ ਬਿਮਾਰ ਹੋ ਗਏ ਸੀਗੇ ਜੀ ਮਾਰ ਕੁੱਟ ਇਨਕ ਕਰਨ ਲੱਗ ਗਏ ਸੀ ਪਰਿਵਾਰ ਦੇ ਵਿੱਚ ਜਿਵੇਂ ਕੋਈ ਭੰਨ ਤੋੜ ਕਰਨੀ ਕੋਈ ਵੀ ਚੀਜ਼ ਮਿਲਨੀ ਤਾਂ ਉਹਨੂੰ ਚੱਕ ਕੇ ਮਾਰ ਦੀ ਮਾਰਨ ਦੀ ਕੋਸ਼ਿਸ਼ ਕਰਨੀ ਜਾਂ ਕੋਈ ਚੀਜ਼ ਮਿਲਨੀ ਉਹਨੂੰ ਵੇਚ ਦੇਣਾ ਔਰ ਇਹਨਾਂ ਦਾ ਦੂਜਾ ਭਰਾ ਸਾਰੇ ਪਰੇਸ਼ਾਨ ਹੋ ਚੁੱਕੇ ਸੀਗੇ ਜੀ ਇਹਨਾਂ ਤੋਂ ਜੇ ਕੋਈ ਬਾਹਰ ਵੀ ਮਿਲਣਾ ਤਾਂ ਕਿਸੇ ਦੇ ਇੱਟ ਮਾਰ ਦੇਣੀ ਜਾਂ ਐਦਾਂ ਮਤਲਬ ਐਦਾਂ ਦੀਆਂ ਸ਼ਰਾਰਤਾਂ ਐਦਾਂ ਦੀਆਂ ਗਲਤੀਆਂ ਇਹ ਲੱਗ ਗਈ ਸੀ ਕਰਨ ਤੇ ਹੁਣ ਪਰਿਵਾਰ ਵਾਲੇ ਇਹਨਾਂ ਦੇ ਸੰਗਲ ਲਾ ਕੇ ਇਹਨਾਂ ਨੂੰ ਰੱਖਿਆ ਹੋਇਆ ਸੀਗਾ ਵੀ ਬਾਕੀ ਜਿਹੜੇ ਰਾਂਭੇ ਆਉਂਦੇ ਨੇ ਉਹਨਾਂ ਨਾਲੋਂ ਘਰੇ ਸੰਗਲ ਲਾਇਆ ਚੰਗਾ ਪਰ ਇਹਨਾਂ ਤੇ ਨਸ਼ਾ ਵੀ ਬਹੁਤ ਜ਼ਿਆਦਾ ਹਾਵੀ ਹੋ ਗਿਆ ਸੀ ਨਸ਼ਾ ਮਤਲਬ ਜੇ ਕੋਈ ਇਹਨਾਂ ਨੂੰ ਦੱਸਦਾ ਸੀ ਜਿਵੇਂ ਕੀ ਕੋਈ ਸਟ੍ਰਿੰਗ ਨਾਮ ਦੀ ਇੱਕ ਡਰਿੰਕ ਆਉਂਦੀ ਆ ਸਟ੍ਰਿੰਗ ਉਹ ਕਿਸੇ ਨੇ ਦੱਸਤਾ ਨੌਜਵਾਨ ਨੇ ਵੀ ਉਹਦੇ ਵਿੱਚ ਨਸ਼ਾ ਹੁੰਦਾ ਤਾਂ ਪਿੰਡ ਵਾਲੇ ਵੀਰ ਦੱਸਦੇ ਨੇ ਵੀ ਇਹ 10-10 ਵੀ ਉਹ ਦਿਨ ਦੇ ਵਿੱਚ ਸਟ੍ਰਿੰਗ ਨੂੰ ਪੀ ਜਾਂਦੇ ਸੀਗੇ ਵੀ ਉਹਦੇ 'ਚ ਨਸ਼ਾ ਹੋ ਜਾਊਗਾ ਮੈਨੂੰ ਔਰ ਐਸੇ ਹਾਲਾਤ ਬਣ ਗਏ ਸੀਗੇ ਜੀ ਪਰ ਦਿਮਾਗੀ ਜਿਹੜੀ ਬਿਮਾਰੀ ਆ ਉਹਦੇ ਕਾਰਨ ਹੀ ਇਹ ਇੱਟਾ ਰੋੜੇ ਮਾਰਦੇ ਸੀਗੇ ਔਰ ਆਪ ਜੀ ਤੁਸੀਂ ਦੇਖ ਰਹੇ ਹੋ ਇਸ ਟਾਈਮ ਬੈਂਤ ਸਿੰਘ ਵੀਰ ਸਾਡੇ ਕੋਲੇ ਆ ਲਚਕਾਣੀ ਪਿੰਡ ਦੇ ਵਿੱਚ ਆਪਣਾ ਫਰਜ ਸੇਵਾ ਸੁਸਾਇਟੀ ਦੇ ਵਿੱਚ ਔਰ ਸੰਗਤ ਜੀ ਇੱਥੇ 100 ਮੈਂਬਰ ਜਿਹੜਾ ਰਹਿ ਰਿਹਾ ਜੀ ਇਸ ਟਾਈਮ ਲਚਕਾਣੀ ਪਿੰਡ ਦੇ ਵਿੱਚ ਔਰ ਇੱਥੇ ਦੀਆਂ ਬਹੁਤ ਲੋੜਾਂ ਨੇ ਸੰਗਤ ਜੀ ਅਸੀਂ ਬਹੁਤ ਵਾਰੀ ਵੀਡੀਓ ਦੇ ਵਿੱਚ ਕਹਿ ਚੁੱਕੇ ਹਾਂ ਸੰਗਤਾਂ ਨੂੰ ਲਾਈਵ ਵੀਡੀਓ ਬਹੁਤ ਵਾਰੀ ਕਰ ਚੁੱਕੇ ਹਾਂ ਵੀ ਭਾਈ ਸਾਡੇ ਬਿੱਲ ਬਹੁਤ ਜ਼ਿਆਦਾ ਖੜ ਗਏ ਜੀ ਬਿਲਡਿੰਗਾਂ ਦੇ ਜਿਹੜੇ ਬਣਾਉਣ ਦੇ ਬਿੱਲ ਨੇ ਔਰ ਬਿਜਲੀ ਦੇ ਬਿੱਲ ਨੇ ਔਰ ਦਵਾਈਆਂ ਦੇ ਬਿੱਲ ਨੇ ਇਟਾਂ ਰੇਤਾ ਬਜਰੀ ਦੇ ਜਿਨ੍ਹਾਂ ਨੇ ਬਿਲਡਿੰਗਾਂ ਨੂੰ ਬਣਾਇਆ ਚਾਹੇ ਉਹ ਰੰਗ ਵਾਲੇ ਮਿਸਤਰੀ ਹੋਣ ਚਾਹੇ ਉਹ ਲੱਕੜ ਦੇ ਮਿਸਤਰੀ ਹੋਣ ਆਪ ਜੀ ਸਿੱਧਾ ਉਹਨਾਂ ਨੂੰ ਜਿਹੜਾ ਆਪਣਾ ਦਸਬੰਧ ਦੇ ਵਿੱਚੋਂ ਜਿਹੜਾ ਇਹ ਬਿੱਲ ਪੇ ਕਰ ਸਕਦੇ ਹੋ ਅਸੀਂ ਸੰਗਤ ਅੱਗੇ ਬੇਨਤੀ ਕਰਦੇ ਹਾਂ ਸਾਨੂੰ ਇੱਕ ਹਫ਼ਤਾ ਹੋ ਚੁੱਕਿਆ ਸੰਗਤ ਦੇ ਚਰਨਾਂ 'ਚ ਵੀਡੀਓ ਸ਼ੇਅਰ ਕਰਦੇ ਹਾਂ ਨੂੰ ਵੀ ਤੁਸੀਂ ਜਰੂਰ ਸਾਰੇ ਭੈਣ ਭਰਾ ਸੰਸਤਾ ਦੀ ਮਦਦ ਕਰੋ ਅੱਜ ਸੰਸਥਾ ਨੂੰ ਬਹੁਤ ਜ਼ਿਆਦਾ ਲੋੜ ਆ ਪਜੀ ਦੇ ਸਾਥ ਦੀ ਤਾਂ ਜੋ ਆਪਾਂ ਇਸ 100 ਮੈਂਬਰ ਦੀ ਗਿਣਤੀ ਨੂੰ ਹੋਰ ਜਿਹੜੇ ਸਾਡੇ ਪੰਜਾਬ ਦੇ ਵੀਰ ਨੇ ਜਿਹੜੇ ਪਰੇਸ਼ਾਨ ਹੋ ਚੁੱਕੇ ਨੇ ਉਹਨਾਂ ਨੂੰ ਲਿਆ ਕੇ ਸੇਵਾ ਕਰ ਸਕੀਏ ਜੀ ਔਰ ਪਿੱਛੇ ਜਿਹੜੀ ਬਿਲਡਿੰਗ ਆ ਸੰਘਾ ਜੀ ਇਹਨੂੰ ਬਣਾਉਣਾ ਆਪਾਂ ਨੇ ਕਿਸੇ ਲਈ ਇਸ ਬਿਲਡਿੰਗ ਦਾ ਇੱਕ ਫਲੋਰ ਦਾ ਖਰਚਾ 45 ਲੱਖ ਰੁਪਇਆ ਜੀ ਇਹਨੂੰ ਆਪਾਂ 7 ਮੰਜ਼ਲ ਤੱਕ ਬਣਾ ਸਕਦੇ ਆ 500 ਬੰਦਾ ਇਹਦੇ ਵਿੱਚ ਰੱਖ ਸਕਦੇ ਆ ਪਰ ਕਿਸੇ ਲਈ 45 ਲੱਖ ਕੁਝ ਵੀ ਅਮਾਉਂਟ ਨਹੀਂ ਹੈਗੀ ਕਿਸੇ ਲਈ 45 ਲੱਖ ਕੁਝ ਵੀ ਗੱਲ ਨਹੀਂ ਹੈਗੀ ਪਰ ਆਪਣੇ ਲਈ 45 ਲੱਖ ਬਹੁਤ ਵੱਡੀ ਗੱਲ ਆ ਤੇ 45 ਲੱਖ ਦੇ ਵਿੱਚ 100 ਬੰਦੇ ਦੀ ਜ਼ਿੰਦਗੀ ਜਿਹੜੀ ਬਚਣੀ ਆ ਉਹ ਉਦੋਂ ਵੀ ਵੱਡੀ ਗੱਲ ਆ ਇਸ ਕਰਕੇ ਸੰਗਤ ਆਪਣੇ ਆਪਣੇ ਭੈਣ ਭਰਾਵਾਂ ਨੂੰ ਰਿਸ਼ਤੇਦਾਰਾਂ ਨੂੰ ਜ਼ਰੂਰ ਵੀਡੀਓ ਸਾਂਝੀ ਕਰਿਓ ਅੱਗੇ-ਅੱਗੇ ਤਾਂ ਜੋ ਸਾਰੇ ਭੈਣ ਭਰਾ ਆਪਣੇ ਹੱਥੀਂ ਸੇਵਾ ਕਰ ਸਕਣ ਬਿਲਡਿੰਗ ਮਟੀਰੀਅਲ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ ਜਿਵੇਂ ਇੱਟਾਂ ਆਪ ਜੀ ਜਿੰਨੀਆਂ ਮਰਜ਼ੀ ਭੇਜ ਦਿਓ ਰੇਤਾ ਬਜਰੀ ਸਿਮਿੰਟ ਜਿੰਨਾ ਮਰਜ਼ੀ ਭੇਜ ਦਿਓ ਸਰੀਆ ਜਿੰਨਾ ਮਰਜ਼ੀ ਭੇਜੋ ਤਾਂ ਜੋ ਆਪਣੀ ਬਿਲਡਿੰਗ ਜਿਹੜੀ ਉਹ ਬਣ ਸਕੇ ਆਪਾਂ ਜਿਹੜੇ ਹੋਰ ਸੀਰੀਅਸ ਕੇਸ ਹੁੰਦੇ ਨੇ ਉਹਨਾਂ ਨੂੰ ਲਿਆ ਕੇ ਰੱਖ ਸਕੀਏ ਜੀ ਆਪ ਜੀ ਦੇ ਚਰਨਾਂ ਸਾਡੀ ਇਹੀ ਬੇਨਤੀ ਆ ਸਾਨੂੰ ਆਸ ਹੈ ਤੁਹਾਡੇ ਤੇ ਕਿਉਂਕਿ ਤੁਸੀਂ ਸਾਡਾ ਪਰਿਵਾਰ ਹੋ ਵੀ ਤੁਸੀਂ ਲਚਕਾਣੀ ਪਿੰਡ ਨੂੰ ਇੱਕ ਇੱਥੇ ਮੋਟਰ ਦੇ ਕੋਠੇ ਤੋਂ ਕਾਰਜ ਸ਼ੁਰੂ ਹੋ ਕੇ ਅੱਜ ਐਡਾ ਵੱਡਾ ਕਾਰਜ ਬਣ ਗਿਆ ਸਾਨੂੰ ਇਹ ਵੀ ਯਕੀਨ ਆ ਗੁਰੂ ਮਹਾਰਾਜ ਤੇ ਔਰ ਵਿਸ਼ਵਾਸ ਆ ਆਪ ਜੀ ਤੇ ਕਿ ਤੁਸੀਂ ਅੱਗੇ ਵੀ ਇਸ ਘਰ ਦੀ ਪਿੱਠ ਨਹੀਂ ਲੱਗਣ ਦੇਵੋਗੇ ਦਿਲੋਂ ਧੰਨਵਾਦ ਆਪ ਜੀ ਦਾ ਸ਼ੁਕਰਾਨਾ ਹੱਸਦੇ ਬਸਦੇ ਰਹੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਤੁਸੀਂ ਆਉਂਦੇ ਜਾਂਦੇ ਲਚਕਾਣੀ ਪਿੰਡ ਜਰੂਰ ਇਹਨਾਂ ਰੱਬੀ ਰੂਹਾਂ ਦੇ ਦਰਸ਼ਨ ਕਰਕੇ ਜਾਇਆ ਕਰੋ ਕਿਉਂਕਿ ਕਈ ਵਾਰੀ ਕੀ ਹੁੰਦਾ ਆਪਜੀ ਸੰਗਤਾਂ ਵੀਡੀਓ ਤਾਂ ਦੇਖਦੇ ਹੋ ਕਈ ਵਾਰੀ ਉਹ ਜਿਹੜਾ ਮੈਸੇਜ ਹੁੰਦਾ ਕਈ ਵਾਰੀ ਬੰਦਾ ਬਿਨਾਂ ਮਿਲੇ ਜੱਜ ਕਰ ਜਾਂਦਾ ਸਾਨੂੰ ਵੀਰ ਮਿਲਿਆ ਇੱਕ ਬਾਰਨ ਪਿੰਡ ਉਹ ਕਹਿੰਦਾ ਵੀਰੇ ਜਦੋਂ ਮੈਂ ਤੁਹਾਡੀਆਂ ਗੱਲਾਂ ਸੁਣੀਆਂ ਤਾਂ ਮੈਨੂੰ ਪਤਾ ਲੱਗਿਆ ਵੀ ਸੰਸਥਾ ਕੀ ਕੰਮ ਕਰ ਰਹੀ ਹੈ ਤੇ ਕੀ ਲੋੜਾਂ ਨੇ ਕਹਿੰਦਾ ਅੱਜ ਤੋਂ ਪਹਿਲਾਂ ਮੈਂ ਤੁਹਾਨੂੰ ਗਲਤ ਜੱਜ ਕਰਦਾ ਸੀ ਜਿੱਦਾਂ ਦੀ ਵੀ ਉਹਨਾਂ ਦੀ ਸੋਚ ਸੀਗੀ ਵੀਰ ਉਹਨਾਂ ਦੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡੇ ਕੋਲੇ ਆਵਾਂਗੇ ਸੰਸਥਾ ਦੀ ਉਸੇਵਾ ਕਰਨ ਇਸ ਕਰਕੇ ਆਪਜੀ ਆਉਂਦੇ ਜਾਂਦੇ ਨਾ ਰੂਹਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ ਤਾਂ ਜੋ ਆਪ ਜੀ ਨੂੰ ਪਤਾ ਲੱਗ ਸਕੇ ਆਪਣਾ ਮਕਸਦ ਕੀ ਆ ਆਪਾਂ ਕੀ ਚਾਹੁੰਦੇ ਆ ਪੰਜਾਬ ਲਈ ਆਪ ਜੀ ਆਉਂਦੇ ਜਾਂਦੇ ਖੜਕੇ ਜ਼ਰੂਰ ਜਾਓ ਸੇਵਾ ਚ ਆਪ ਜੀ 10 ਦਿਨਾਂ ਬਾਅਦ ਕਰੋ ਚਾਹੇ 10 ਸਾਲਾਂ ਬਾਅਦ ਕਰੋ ਔਰ ਆਪ ਜੀ ਪੱਕੇ ਮੈਂਬਰ ਵੀ ਜ਼ਰੂਰ ਬਣੋ ਸੰਸਥਾ ਦੇ ਜਿਹੜੀਆਂ ਸੰਗਤਾਂ ਵਿਦੇਸ਼ਾਂ 'ਚ ਨੇ ਉਹ ਵੀ ਮੈਂਬਰ ਬਣ ਸਕਦੀਆਂ ਨੇ ਜਿਹੜੀਆਂ ਸੰਗਤਾਂ ਇੱਥੇ ਨੇ ਉਹ ਵੀ ਮੈਂਬਰ ਬਣ ਕੇ ਜਿਹੜਾ ਯੋਗਦਾਨ ਪਾ ਸਕਦੇ ਨੇ ਜੀ ਸੋਨੀ ਕਿਵੇਂ ਆ ਵੀਰੇ ਠੀਕ ਹੈ ਜੀ ਸੋਨੀ ਆ ਜੀ ਸਾਡਾ ਹਾਂ ਬੋਲਾ ਸੋਨੀ ਵੀਰੇ ਕੀ ਬੋਲ ਹੋਰ ਜੀ ਕਾ ਖਾਲਸਾ ਵੈਗੋ ਜੀ ਕੀ ਫਤਿਹ ਹਾਂਜੀ ਇੱਥੇ ਜਿਹੜੀ ਸੰਗਤ ਆਉਂਦੀ ਹੈ ਜੀ ਉਹ ਬਹੁਤ ਵਧੀਆ ਆਉਂਦੀ ਸੰਗਤ ਆਉਣਾ ਚਾਹੀਦਾ ਜੀ ਠੀਕ ਹੈ ਸੇਵਾ ਵੀ ਕਰਦੇ ਨੇ ਜੀ ਲੰਗਰ ਦੀ ਸੇਵਾ ਕਰਦੇ ਨੇ ਹਾਂਜੀ ਫਲ ਫਰੂਟ ਭੇਜਦੇ ਨੇ ਜੀ ਠੀਕ ਹੈ ਜੀ ਸੋਨੀ ਤੁਸੀਂ ਇੱਕ ਮੋਟਰ ਦੇ ਕੋਠੇ ਤੋਂ ਅਜੇ ਦਾ ਵੱਡਾ ਅਸ਼ਰਮ ਬਣਦਾ ਦੇਖਿਆ ਕੀ ਕਹਿਣਾ ਚਾਹੁੰਦੇ ਹੋ ਕੋਈ ਗੱਲ ਦਿਮਾਗ 'ਚ ਆਉਂਦੀ ਹੋਵੇ ਵੀਰੇ ਆਪਣਾ ਫਰਜ ਸੇਵਾ ਸੈਟੀ ਹਾਂਜੀ ਇਹਨੇ ਬਹੁਤ ਵਿਕਾਸ ਕੀਤਾ ਜੀ ਹਾਂਜੀ ਹਾਂਜੀ ਬਹੁਤ ਵਿਕਾਸ ਲੋੜ ਬੰਦਾ ਹਾਂ ਦਾ ਘਰ ਜਿਹੜਾ ਬਣ ਰਿਹਾ ਸੰਗਤ ਨੂੰ ਬੇਨਤੀ ਕਰੋ ਕਿ ਬਲ ਤੁਹਾਡੀ ਮੰਨ ਲੈਣ ਸੰਗਤ ਇਹ ਬਹੁਤ ਪੁੰਨ ਲੱਗਦਾ ਜੀ ਹਾਂਜੀ ਬਹੁਤ ਸੇਵਾ ਹੈ ਬਹੁਤ ਵੱਡੀ ਸੇਵਾ ਜੀ ਇਹ ਤੁਹਾਡੀ ਸੇਵਾ ਸਹੀ ਹੋ ਰਹੀ ਹੈ ਉਹ ਦੱਸੋ ਪਹਿਲਾਂ ਹਾਂਜੀ ਬਹੁਤ ਸੇਵਾ ਸਹੀ ਹੋ ਰਹੀ ਹੈ ਚਨਾਣ ਪਾਣੀ ਪ੍ਰਸ਼ਾਦਾ ਪਾਣੀ ਕੋਈ ਫਰੂਟ ਕੋਈ ਕਮੀ ਤਾਂ ਨਹੀਂ ਨਾ ਹੀ ਕਮੀ ਨਹੀਂ ਪੱਕੀ ਗੱਲ ਹਾਂਜੀ ਠੀਕ ਆ ਸੋਨੀ ਵੀਰੇ ਔਰ ਇਹ ਸੋਨੀ ਆ ਜੀ ਕੁਲਦੀਪ ਸਿੰਘ ਸੋਨੀ ਆਪ ਜੀ ਜ਼ਰੂਰ ਇਸ ਰੱਬ ਰੂਹੀ ਦੀ ਜ਼ਰੂਰ ਗੱਲ ਨੂੰ ਮੰਨ ਕੇ ਜਿਹੜਾ ਅੱਗੇ-ਅੱਗੇ ਸਾਂਝੀ ਕਰਿਓ ਤਾਂ ਜੋ ਆਪਣੀਆਂ ਜਿਹੜੀਆਂ ਪ੍ਰੋਬਲਮਾਂ ਨੇ ਉਹ ਪੂਰੀਆਂ ਹੋ ਸਕਣ। ਹੋਰ ਸੋਨੀ ਵੀਰੇ ਕੀ ਕਹਿਣਾ ਚਾਹੁੰਦੇ ਹੋ? ਹੋਰ ਵੈਗੁਰਜੀਕਾ ਖਾਲਸਾ, ਵੈਗੁਰਜੀਕਾ। ਸੋਨੀਆ ਬੇਅੰਤ ਬਾਈ ਨਾ ਜਿਹਨੂੰ ਆਪਾਂ ਹੁਣ ਫੋਟੋ ਖਿੱਚੀ ਦੀ, ਇਹ ਵੀਰ ਬਿਮਾਰ ਹੋ ਗਿਆ ਸੀ, ਘਰ ਦੇ ਨੂੰ ਮਾਰਨ ਲੱਗ ਗਿਆ ਸੀ ਇੱਟਾਂ ਰੋੜੇ। ਹਾਂਜੀ। ਘਰ ਦੇ ਸਾਰੇ ਕਮਰੇ ਚ ਬੰਦ ਹੋਏ ਵੇ ਤੇ ਜਦ ਆਪਾਂ ਨੂੰ ਵੀਡੀਓ ਭੇਜੀ, ਫਿਰ ਆਪਾਂ ਲੈ ਕੇ ਆਈਏ ਨੂੰ ਮੈਂ ਕਿਤੇ ਐਵੇਂ ਨਾ ਭਾਈ ਨੁਕਸਾਨ ਕਰ ਦੇ ਕਿਸੇ ਦਾ। ਹੂੰ। ਸੋਨੀ ਏਦਾਂ ਕਾਤ ਹੋ ਗਿਆ ਵੀਰ ਨਾਲ। ਇਹ ਉਹ ਕੋਈ ਚੰਬੜਗੀ ਹੋਣੀ ਕੋਈ ਰੂਹ ਅੱਛਾ ਕੋਈ ਆਤਮਾ ਚੰਬੜਗੀ ਹੋਣੀ ਆਤਮਾ ਨੂੰ ਕੋਈ ਗਰਮੈਸ ਚੜ ਗਈ ਹੋਣੀ ਹੂੰ ਆਤਮਾ ਕੋਈ ਭੂਤਾਂ ਨਹੀਂ ਇਦਾਂ ਦੀਆਂ ਹੈਗੀਆਂ ਜਿਹੜੀਆਂ ਬੰਦੇ ਨੂੰ ਚੰਬੜਦੀਆਂ ਨੇ ਹਾਂਜੀ ਕਿ ਚੰਬੜ ਜਾਂਦੀਆਂ ਨੇ ਚੰਬੜ ਜਾਂਦੀਆਂ ਨੇ ਜੀ ਤਾਂ ਦੇਖਿਆ ਨੇ ਚੰਬੜਦੀਆਂ ਸਾਡੇ ਪਿੰਡ ਵੀ ਉਹ ਆਇਆ ਸੀ ਇੱਕ ਦਿਨ ਐਵੇਂ ਜੀ ਜਿਵੇਂ ਆਸੀ ਵੀਰੇ ਕਿਸੇ ਨੂੰ ਐਵੇਂ ਕੋਈ ਭੂਤ ਚੰਬੜ ਗਈ ਉਹਨੇ ਆਤਮਾ ਤਿਆ ਕਰ ਲਈ ਓਕੇ ਨਹੀਂ ਭੂਤ ਨਾਲ ਨਹੀਂ ਕਰੀ ਹੋਣੀ ਸੋਨੀ ਆਤਮੱਤਿਆਂ ਵੈਸੇ ਪਰੇਸ਼ਾਨ ਹੋ ਗਿਆ ਉਹ ਕੋਈ ਵੀਰ ਭੂਤ ਆਤਮਤ ਭੂਤਾਂ ਨਹੀਂ ਇਦਾਂ ਹੁੰਦੀਆਂ ਹੈਗੀਆਂ ਜਦੋਂ ਆਪਾਂ ਨੂੰ ਗੁਰੂ ਮਹਾਰਾਜ ਤੇ ਯਕੀਨ ਹੈ ਮਹਾਰਾਜ ਤੋਂ ਉੱਪਰ ਥੋੜੀ ਐ ਕੁਝ ਹਾਂਜੀ ਠੀਕ ਹੈ ਸੋਨੀ ਵੀਰੇ ਠੀਕ ਹੈ ਇੱਕ ਗੱਲ ਇਹ ਵੀ ਸੰਗਤ ਜੀ ਗੱਲ ਚੱਲ ਪਈ ਜਦੋਂ ਵੀ ਕੋਈ ਬੰਦਾ ਦਿਮਾਗੀ ਬਿਮਾਰ ਹੁੰਦਾ ਅਸੀਂ ਇੱਕ ਚੀਜ਼ ਦੇਖੀ ਆ ਸੋਨੀ ਵੀਰੇ ਸਿੱਧੇ ਖੜੇ ਹੋ ਜਾ ਅਸੀਂ ਇੱਕ ਚੀਜ਼ ਜ਼ਰੂਰ ਦੇਖੀ ਆ ਸੰਗਤ ਜੀ ਜਦੋਂ ਵੀ ਕੋਈ ਬੰਦਾ ਦਿਮਾਗੀ ਬਿਮਾਰ ਹੁੰਦਾ ਤਾਂ ਉਹਦਾ ਜਿਹੜਾ ਪਰਿਵਾਰ ਆ ਸਭ ਤੋਂ ਪਹਿਲਾਂ ਪੁੱਛਿਆ ਦੇ ਚੱਕਰਾਂ 'ਚ ਪੈਂਦਾ ਬਾਬਿਆਂ ਦੇ ਥੌਲਿਆਂ ਦੇ ਚੱਕਰ 'ਚ ਪੈਂਦਾ ਉਹ ਸ਼ਕਤੀਆਂ ਦੇ ਚੱਕਰ 'ਚ ਪੈਂਦਾ ਉਹਨਾਂ ਬਾਬਿਆਂ ਕੋਲੇ ਜਾਂਦਾ ਆਪਣੀ ਇੰਨੀ ਕੁ ਮੁੱਟ ਕਰਵਾਉਂਦਾ ਲੱਖਾਂ ਰੁਪਈਆ ਖਰਾਬ ਕਰ ਦਿੰਦਾ ਆਪਣੇ ਬੱਚੇ ਦੇ ਤਾਂ ਅੱਗੇ ਤਵੀਤ ਪਵਾਉਣੇ ਔਰ ਫਿਰ ਕਹਿਣਾ ਸਾਡੇ ਜਵਾਕ ਨੂੰ ਕੋਈ ਭੂਤ ਚਿੰਬੜੀ ਵੀ ਆ ਔਰ ਭੂਤ ਚਿੰਬੜ ਕੇ ਇਹਨੂੰ ਜਿਹੜੀ ਖਾ ਰਹੀ ਆ ਸਾਰਾ ਕੁਝ ਕਰਾਉਂਦੇ ਉਹ ਗੱਲਾਂ ਵੀ ਕਰਾ ਦਿੰਦੀ ਆ ਸਾਰਾ ਕੁਝ ਕਰਾ ਦਿੰਦੀ ਔਰ ਭੂਤ ਚਿੰਬੜ ਕੇ ਜਿਹੜਾ ਇਹਨੂੰ ਖਾ ਰਹੀ ਆ ਔਰ ਭੂਤ ਹੀ ਸਾਡੇ ਬੱਚੇ ਤੋਂ ਸਾਰਾ ਕੁਝ ਕਰਵਾਉਂਦੀ ਆ ਐਦਾਂ ਦੇ ਇਨਸਾਨ ਬਹਿਮਾ ਭਰਮਾ ਚੋਂ ਜਰੂਰ ਨਿਕਲੋ ਗੁਰੂ ਅੱਗੇ ਅਰਦਾਸ ਕਰੋ ਖੜਕੇ ਵੀ ਗੁਰੂ ਮਹਾਰਾਜ ਸਾਡਾ ਬੱਚਾ ਬਿਮਾਰ ਆ ਤਰਸ ਖਾਓ ਤੇ ਇਹਨੂੰ ਠੀਕ ਕਰੋ ਤਾਂ ਜੋ ਇਹ ਆਪਣਾ ਚੰਗਾ ਜੀਵਨ ਜੀ ਸਕੇ ਇਸ ਕਰਕੇ ਜਦੋਂ ਭਣ ਭਰਾ ਬਹਿਮਾ ਭਰਮਾ ਚ ਪੈਂਦੇ ਨਹੀਂ ਫਿਰ ਜਦੋਂ ਉਹ 2-4 ਸਾਲ ਆਪਣੀ ਲੁੱਟ ਕਰਾ ਕੇ ਨਚਕਾਣੀ ਪਿੰਡ ਆਸ਼ਰਮ ਚ ਆਉਂਦੇ ਨੇ ਜਦੋਂ ਅਸੀਂ ਕਰਕੇ ਅਰਦਾਸ ਗੁਰੂ ਮਹਾਰਾਜ ਦੇ ਅੱਗੇ ਦਵਾਈ ਸ਼ੁਰੂ ਕਰਦੇ ਆ ਤਾਂ ਉਹੀ ਵੀਰ ਜਿਹੜੇ ਠੀਕ ਹੋ ਕੇ ਉਹੀ ਦਵਾਮਾਂ ਦਿੰਦੇ ਨੇ ਵੀ ਭਾਈ ਤੁਹਾਡਾ ਧੰਨਵਾਦ ਇਸ ਤਾਂ ਜਿਹੜਾ ਹੋਰੇ ਉਹਲੇ ਚ ਫਿਰਦੇ ਤੇ ਇਸ ਕਰਕੇ ਧਾਗੇ ਤਵੀਤਾਂ ਦੇ ਚੱਕਰਾਂ ਚੋਂ ਨਿਕਲੋ ਸਿੱਖੀ ਇਹਨਾਂ ਦਾ ਜਿਹੜਾ ਇਸ ਪਖੰਡ ਦਾ ਬਹੁ ਵੱਡੇ ਪੱਧਰ ਤੇ ਵਿਰੋਧ ਕੀਤਾ ਗੁਰੂ ਮਹਾਰਾਜ ਨੇ ਪਰ ਇਦਾਂ ਕਦੇ ਨਹੀਂ ਕੁਝ ਹੋ ਸਕਦਾ ਵੀ ਕੋਈ ਸ਼ਕਤੀ ਦੇ ਨਾਲ ਕੋਈ ਕਿਸੇ ਦੇ ਬੱਚੇ ਨੂੰ ਬਿਮਾਰ ਕਰ ਦੂਗਾ ਕੋਈ ਸ਼ਕਤੀ ਦੇ ਨਾਲ ਕਿਸੇ ਦੇ ਬੱਚੇ ਨੂੰ ਮੈਂਟਲੀ ਅਫਸੈਟ ਕਰ ਦੂਗਾ ਕਦੇ ਨਹੀਂ ਹੋ ਸਕਦਾ ਜੀ ਇਸ ਕਰਕੇ ਆਪ ਜੀ ਗੁਰੂ ਅੱਗੇ ਅਰਦਾਸ ਕਰੋ ਧੰਨਵਾਦ ਆਪ ਜੀ ਹਸਦੇਵਾਜ ਦੇ ਰੋਲੇ ਚਕਾਣੀ ਪੰਡਾਉਂਦੇ ਜਾਂਦੇ ਜਰੂਰ ਖੜਕੇ ਜਾਇਆ ਕਰੋ ਸਾਡਾ ਵੀ ਹੌਸਲਾ ਵੱਧਾ ਜੀ ਆਪਣਾ ਫਰਜ ਸੇਵਾ ਸੁਸ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕੀ ਫਤਿਹ ਜੀ ਹੈਲੋ ਹੈਲੋ ਮੈਕਰੋ ਟੈਸਟ ਹੈਲੋ ਮੈਕਰੋ ਟੈਸਟ ਕੋਈ ਹੋਰ ਕੁਝ ਜੇ ਮੋੜੇ ਦਿਲ ਚ ਕੋਈ ਆਉਂਦੀ ਹੋਵੇ ਗੱਲ ਦੱਸ ਦੋ ਹੋਰ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ